ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਕਿ ਸਾਰੀ ਹੀ ਸੰਗਤ ਚੜ੍ਹਦੀਆਂ ਕਲਾ ਦੇ ਵਿੱਚ ਹੋਵੇਗੀ ਅਤੇ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਕਿ ਸੰਗਤ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਹਮੇਸ਼ਾ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਨਾਲ ਲਾਉਣ ਅਤੇ ਸਿਧਾਂਤਾਂ ਤੇ ਚੱਲਣਾ ਸਿਖਾਉਣ, ਸਾਰੀ ਸੰਗਤ ਦੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣ ਅਤੇ ਤਰੱਕੀਆਂ ਬਖਸ਼ਣ। ਸੋ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੇਕਰ ਵਧੀਆ ਲੱਗੀ। ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਇੱਕ ਵਾਰ ਇੱਕ ਬਹੁਤ ਹੀ ਦੁਖੀ ਵਿਅਕਤੀ ਇੱਕ ਗੁਰੂ ਸਿੱਖ ਕੋਲ ਆ ਕੇ ਕਹਿੰਦਾ ਹੈ ਕਿ ਮੈਂ ਆਪਣੀ ਜੀਵਨ ਤੋਂ ਬਹੁਤ ਦੁਖੀ ਹਾਂ। ਮੈਂ ਆਪਣੀ ਪਤਨੀ, ਬੱਚਿਆਂ ਤੇ ਆਪਣੇ ਪਰਿਵਾਰ ਨੂੰ ਵੀ ਖੁਸ਼ ਨਹੀਂ ਰੱਖ ਸਕਦਾ। ਮੈਂ ਆਪਣੇ ਲਈ ਵੀ ਕੁਝ ਨਹੀਂ ਕਰ ਪਾ ਰਿਹਾ। ਕਈ ਵਾਰ ਤਾਂ ਮੈਨੂੰ ਆਪਣੀ ਜ਼ਿੰਦਗੀ ਨੂੰ ਖਤਮ ਕਰ ਦੇਣ ਦੇ ਵੀ ਖਿਆਲ ਆਉਂਦੇ ਨੇ। ਤੁਸੀਂ ਇੰਨਾ ਪਾਠ ਕਰਦੇ ਹੋ, ਇੰਨੀ ਸੇਵਾ ਕਰਦੇ ਹੋ, ਕਿ ਤੁਸੀਂ ਮੈਨੂੰ ਕੋਈ ਅਜਿਹਾ ਮਾਰਗ ਦੱਸ ਸਕਦੇ ਹੋ ਜਿਸ ਨਾਲ ਮੈਂ ਆਪਣੇ ਬੁਰੇ ਸਮੇਂ ਤੋਂ ਬਾਹਰ ਆ ਸਕਾਂ? ਮੇਰਾ ਬਹੁਤ ਹੀ ਬੁਰਾ ਸਮਾਂ ਚੱਲ ਰਿਹਾ ਹੈ। ਦੋ ਵਕਤ ਦੀ ਰੋਟੀ ਦਾ ਇੰਤਜ਼ਾਮ ਕਰਨਾ ਵੀ ਮੇਰੇ ਲਈ ਬਹੁਤ ਔਖਾ ਹੋਇਆ ਪਿਆ। ਹੁਣ ਤੁਸੀਂ ਹੀ ਦੱਸੋ ਕਿ ਮੈਂ ਅਜਿਹੇ ਵਕਤ ਵਿੱਚ ਜਿਉਂਦਾ ਰਹਾਂ ਤਾਂ ਕਿਵੇਂ ਰਹਾਂ, ਕਿਵੇਂ ਆਪਣੇ ਪਰਿਵਾਰ ਨੂੰ ਖੁਸ਼ ਰੱਖਾਂ? ਕਿਰਪਾ ਕਰਕੇ ਕੋਈ ਸਧਾਰਨ ਜਿਹਾ ਤਰੀਕਾ ਦੱਸੋ ਤਾਂ ਜੋ ਮੈਂ ਆਸਾਨੀ ਨਾਲ ਸਮਝ ਸਕਾਂ, ਕਿਉਂਕਿ ਮੈਂ ਬਹੁਤ ਪੜ੍ਹਿਆ ਲਿਖਿਆ ਨਹੀਂ ਹਾਂ। ਇਹ ਸੁਣ ਕੇ ਗੁਰਸਿੱਖ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਤੂੰ ਇੱਕ ਕੰਮ ਕਰ ਸਕਦਾ ਹੈ। ਗੁਰਸਿੱਖ ਬਜ਼ੁਰਗ ਨੇ ਸਾਹਮਣੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਉਸ ਉੱਚੀ ਪਹਾੜੀ ਤੇ ਇੱਕ ਗੁਰਦੁਆਰਾ ਸਾਹਿਬ ਹੈ ਤੇ ਉਸ ਗੁਰਦੁਆਰੇ ਕੋਲ ਕੀੜੀਆਂ ਦਾ ਇੱਕ ਘਰ ਹੈ ਜਿੱਥੇ ਹਜ਼ਾਰਾਂ ਕੀੜੀਆਂ ਰਹਿੰਦੀਆਂ ਨੇ। ਤੈਨੂੰ ਸੁਣਨ ਵਿੱਚ ਥੋੜਾ ਅਜੀਬ ਲੱਗ ਸਕਦਾ ਹੈ, ਪਰ ਉਹ ਕੀੜੀਆਂ ਉਸ ਗੁਰਦੁਆਰੇ ਸਾਹਿਬ ਦੀ ਜ਼ਮੀਨ ਨੂੰ ਖਰਾਬ ਕਰ ਦਿੰਦੀਆਂ ਨੇ, ਉਸ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਖਤਮ ਕਰ ਦਿੰਦੀਆਂ ਨੇ, ਜਿਸ ਕਾਰਨ ਉੱਥੇ ਕੋਈ ਵੀ ਰੁੱਖ ਜਾਂ ਕੋਈ ਵੀ ਘਾਹ ਨਹੀਂ ਉੱਗ ਪਾਉਂਦਾ। ਤੂੰ ਮੇਰਾ ਇੱਕ ਕੰਮ ਕਰ, ਉਸ ਤੋਂ ਬਾਅਦ ਮੈਂ ਤੈਨੂੰ ਤੇਰੇ ਸਵਾਲਾਂ ਦੇ ਜਵਾਬ ਦੇਵਾਂਗਾ। ਤੂੰ 7 ਦਿਨ ਤੱਕ ਰੋਜ਼ ਉਸ ਪਹਾੜੀ ਤੇ ਜਾ ਤੇ ਉਹਨਾਂ ਕੀੜਿਆਂ ਦੇ ਘਰ ਨੂੰ ਤਹਿਸ-ਨਹਿਸ ਕਰ ਦੇ, ਉਸ ਨੂੰ ਤੋੜ ਕੇ। ਜਦੋਂ ਵੀ ਤੈਨੂੰ ਗੁਰਦੁਆਰੇ ਸਾਹਿਬ ਦੇ ਕੋਲ ਕੋਈ ਵੀ ਕੀੜੀਆਂ ਦਾ ਘਰ ਦਿਸੇ ਤਾਂ ਉਸ ਨੂੰ ਉੱਥੇ ਹੀ ਤਹਿਸ-ਨਹਿਸ ਕਰ ਦੇਵੀਂ, ਪਰ ਯਾਦ ਰਹੇ, ਘਰ ਨੂੰ ਤੋੜਨ ਵਿੱਚ ਕੋਈ ਵੀ ਕੀੜੀ ਮਰਨੀ ਨਹੀਂ ਚਾਹੀਦੀ। ਇਸ ਗੱਲ ਨੂੰ ਸਮਝਣ ਦਾ ਯਤਨ ਕਰਦੇ ਹੋਏ ਉਹ ਨੌਜਵਾਨ ਉੱਥੋਂ ਚਲਾ ਗਿਆ, ਪਰ ਉਸ ਨੂੰ ਕੁਝ ਸਮਝ ਵੀ ਨਹੀਂ ਆਇਆ ਕਿ ਉਹ ਗੁਰਸਿੱਖ ਬਜ਼ੁਰਗ ਅਜਿਹਾ ਕਿਉਂ ਕਰਵਾ ਰਹੇ ਨੇ? ਉਹ ਉਹਨਾਂ ਕੀੜੀਆਂ ਤੇ ਅਨਿਆਏ ਕਿਉਂ ਕਰ ਰਹੇ ਨੇ? ਉਹਨਾਂ ਦਾ ਘਰ ਤੋੜ ਰਹੇ ਨੇ, ਉਹਨਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ। ਆਖਰ ਕਿਹੜਾ ਅਜਿਹਾ ਗੁਰਸਿੱਖ ਕਰੇਗਾ? ਪਰ ਫਿਰ ਵੀ ਉਹ ਗੁਰਸਿੱਖ ਦੀ ਗੱਲ ਮੰਨਦੇ ਹੋਏ ਉਹ ਅਗਲੇ ਦਿਨ ਤੋਂ ਹੀ ਪਹਾੜੀ ਤੇ ਜਾਣਾ ਸ਼ੁਰੂ ਕਰ ਦਿੰਦਾ ਹੈ। ਜਦੋਂ ਉਹ ਪਹਿਲੇ ਦਿਨ ਪਹਾੜੀ ਤੇ ਪਹੁੰਚਦਾ ਹੈ ਤਾਂ ਦੇਖਦਾ ਹੈ ਕਿ ਬਹੁਤ ਸਾਰੀਆਂ ਕੀੜੀਆਂ ਆਪਣਾ ਭੋਜਨ ਜਟਾਉਣ ਵਿੱਚ ਲੱਗੀਆਂ ਹੋਈਆਂ ਨੇ। ਸਾਰੀਆਂ ਕੀੜੀਆਂ ਇੱਕ ਕਤਾਰ ਦੇ ਵਿੱਚ ਚੱਲ ਰਹੀਆਂ ਨੇ ਤੇ ਅਨਾਜ ਦੇ ਛੋਟੇ-ਛੋਟੇ ਦਾਣੇ ਚੁੱਕ ਕੇ ਆਪਣੇ ਘਰ ਵਿੱਚ ਇਕੱਠੇ ਕਰਦੀਆਂ ਜਾ ਰਹੀਆਂ ਨੇ। ਇਹ ਦੇਖ ਕੇ ਪਹਿਲਾਂ ਤਾਂ ਉਸ ਨੌਜਵਾਨ ਦਾ ਮਨ ਕਮਜ਼ੋਰ ਪੈ ਗਿਆ। ਉਸ ਨੇ ਸੋਚਿਆ ਕਿ ਇਹ ਇੰਨੀ ਮਿਹਨਤ ਕਰਕੇ ਆਪਣਾ ਘਰ ਭਰ ਰਹੀਆਂ ਨੇ ਤੇ ਮੈਂ ਉਹਨਾਂ ਦਾ ਘਰ ਤਬਾਹ ਕਰ ਦਿਆਂਗਾ ਤਾਂ ਉਹਨਾਂ ਨੂੰ ਕਿੰਨਾ ਬੁਰਾ ਲੱਗੇਗਾ। ਪਰ ਫਿਰ ਵੀ ਉਸਨੇ ਗੁਰਸਿੱਖ ਦੀ, ਜੋ ਬਜ਼ੁਰਗ ਸੀ, ਉਸ ਦੀ ਗੱਲ ਨੂੰ ਯਾਦ ਕਰਦੇ ਹੋਏ ਉਸ ਘਰ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਉਸ ਦੇ ਇਸ ਤਰ੍ਹਾਂ ਕਰਦੇ ਹੀ ਕੀੜੀਆਂ ਵਿੱਚ ਹਾਹਾਕਾਰ ਮਚ ਗਈ। ਉਹ ਇੱਧਰ-ਉੱਧਰ ਦੌੜਨ ਲੱਗ ਪਈਆਂ। ਹੁਣ ਤੱਕ ਜੋ ਕਤਾਰ ਵਿੱਚ ਚੱਲ ਰਹੀਆਂ ਸੀ, ਹੁਣ ਉਹ ਸਭ ਬਿਖਰ ਗਈਆਂ ਤੇ ਇੱਧਰ-ਉੱਧਰ ਆਪਣੀ ਜਾਨ ਬਚਾਉਣ ਲਈ ਭੱਜਣ ਲੱਗ ਪਈਆਂ। ਥੋੜੀ ਦੇਰ ਵਿੱਚ ਘਰ ਟੁੱਟ ਗਿਆ ਤੇ ਸਾਰੀਆਂ ਕੀੜੀਆਂ ਇੱਧਰ-ਉੱਧਰ ਲੁਕਣ ਲਈ ਭੱਜ ਚੁੱਕੀਆਂ ਸੀ। ਇਹ ਕਰਨ ਤੋਂ ਬਾਅਦ ਉਹ ਨੌਜਵਾਨ ਦੁਖੀ ਮਨ ਦੇ ਨਾਲ ਵਾਪਸ ਆਪਣੇ ਘਰ ਆ ਗਿਆ। ਉਸ ਦਾ ਮਨ ਬੜਾ ਪਰੇਸ਼ਾਨ ਸੀ, ਦੁਖੀ ਸੀ, ਪਛਤਾਵੇ ਨਾਲ ਭਰਿਆ ਹੋਇਆ ਸੀ। ਫਿਰ ਉਸਨੇ ਰਾਤ ਨੂੰ ਆਪਣੇ ਬਿਸਤਰ ਤੇ ਪਏ ਹੋਏ ਸੋਚਿਆ ਕਿ ਹੁਣ ਤਾਂ ਉਹਨਾਂ ਕੀੜੀਆਂ ਦਾ ਘਰ ਤਬਾਹ ਹੋ ਚੁੱਕਿਆ ਹੈ, ਹੁਣ ਉੱਥੇ ਵਾਪਸ ਜਾਣ ਦਾ ਕੀ ਫਾਇਦਾ, ਕਿਉਂਕਿ ਉਸ ਗੁਰਸਿੱਖ ਬਜ਼ੁਰਗ ਨੇ ਕੀੜੀਆਂ ਦਾ ਘਰ ਤਹਿਸ-ਨਹਿਸ ਕਰਨ ਲਈ ਹੀ ਮੈਨੂੰ ਕਿਹਾ ਸੀ, ਜੋ ਮੈਂ ਹੁਣ ਕਰ ਚੁੱਕਿਆ। ਪਰ ਫਿਰ ਕੁਝ ਸੋਚ ਕੇ ਅਗਲੇ ਦਿਨ ਉਸਨੇ ਫਿਰ ਤੋਂ ਜਾਣ ਦਾ ਫੈਸਲਾ ਕੀਤਾ ਤੇ ਅਗਲੇ ਦਿਨ ਸਵੇਰੇ-ਸਵੇਰੇ ਉੱਠ ਕੇ ਵਾਪਸ ਉਸੇ ਪਹਾੜੀ ਤੇ ਪਹੁੰਚ ਜਾਂਦਾ। ਪਹਾੜੀ ਤੇ ਪਹੁੰਚ ਕੇ ਉਸੇ ਜਗ੍ਹਾ ਤੇ ਪਹੁੰਚਦਾ ਜਿੱਥੇ ਪਿਛਲੀ ਸਵੇਰ ਉਸਨੇ ਉਸ ਘਰ ਨੂੰ ਤਹਿਸ-ਨਹਿਸ ਕਰ ਦਿੱਤਾ ਸੀ। ਪਰ ਉਹ ਇਹ ਦੇਖ ਕੇ ਹੈਰਾਨ ਹੋ ਜਾਂਦਾ ਹੈ ਕਿ ਉਹਨਾਂ ਕੀੜੀਆਂ ਨੇ ਫਿਰ ਤੋਂ ਆਪਣਾ ਘਰ ਉਸੇ ਜਗ੍ਹਾ ਤੇ ਬਣਾ ਲਿਆ ਸੀ ਤੇ ਹੁਣ ਉਹ ਫਿਰ ਤੋਂ ਆਪਣੇ ਘਰ ਲਈ ਸਮਾਨ ਇਕੱਠਾ ਕਰਨ ਵਿੱਚ ਲੱਗੀਆਂ ਹੋਈਆਂ ਸੀ। ਉਹ ਆਦਮੀ ਇਹ ਦੇਖ ਕੇ ਕਹਿਣ ਲੱਗਦਾ ਕਿ ਕੀੜੀਆਂ ਕਿੰਨੀਆਂ ਪਾਗਲ ਨੇ, ਉਹਨਾਂ ਨੂੰ ਪਤਾ ਵੀ ਹੈ ਕਿ ਹਲੇ ਕੱਲ ਹੀ ਇਹਨਾਂ ਦਾ ਘਰ ਇੱਥੇ ਇਸੇ ਜਗ੍ਹਾ ਤੇ ਤਬਾਹ ਕੀਤਾ ਗਿਆ ਸੀ ਤੇ ਉਸੇ ਜਗ੍ਹਾ ਤੇ ਹੀ ਉਹਨਾਂ ਨੇ ਆਪਣਾ ਨਵਾਂ ਘਰ ਵੀ ਬਣਾ ਲਿਆ। ਤੇ ਇਹ ਸੋਚ ਕੇ ਉਹ ਆਦਮੀ ਹੱਸਣ ਲੱਗ ਪਿਆ ਤੇ ਉਸਨੇ ਉਹਨਾਂ ਕੀੜੀਆਂ ਦਾ ਘਰ ਫਿਰ ਤੋਂ ਤਬਾਹ ਕਰਨਾ ਸ਼ੁਰੂ ਕਰ ਦਿੱਤਾ। ਫਿਰ ਤੋਂ ਉਹਨਾਂ ਕੀੜੀਆਂ ਵਿੱਚ ਹਲਚਲ ਮਚ ਗਈ ਤੇ ਥੋੜੀ ਦੇਰ ਵਿੱਚ ਉਹ ਕੀੜੀਆਂ ਇੱਧਰ-ਉੱਧਰ ਆਪਣੀ ਜਾਨ ਬਚਾਉਣ ਲਈ ਭੱਜਣ ਲੱਗ ਪਈਆਂ। ਕੁਝ ਹੀ ਦੇਰ ਵਿੱਚ ਉਹਨਾਂ ਦਾ ਘਰ ਫਿਰ ਨਸ਼ਟ ਹੋ ਗਿਆ ਤੇ ਉਹ ਆਦਮੀ ਥੋੜਾ ਸੰਤੋਖ ਦੇ ਭਾਵ ਨਾਲ ਕਹਿਣ ਲੱਗਾ ਕਿ ਇਸ ਵਾਰੀ ਤਾਂ ਮੈਂ ਚੰਗੀ ਤਰ੍ਹਾਂ ਉਸ ਘਰ ਨੂੰ ਤਬਾਹ ਕਰ ਦਿੱਤਾ ਹੈ, ਹੁਣ ਤਾਂ ਉਹ ਕੀੜੀਆਂ ਇੱਥੇ ਆਪਣੇ ਘਰ ਬਣਾ ਹੀ ਨਹੀਂ ਸਕਣਗੀਆਂ। ਇਸ ਲਈ ਜਾਣ ਤੋਂ ਪਹਿਲਾਂ ਉਸਨੇ ਉਸ ਘਰ ਤੇ ਠੰਡਾ ਪਾਣੀ ਵੀ ਪਾ ਦਿੱਤਾ ਤਾਂ ਜੋ ਕੀੜੀਆਂ ਉੱਥੇ ਆਪਣਾ ਘਰ ਨਾ ਬਣਾ ਸਕਣ। ਤੇ ਇਸ ਤਰ੍ਹਾਂ ਆਪਣਾ ਕਰਮ ਪੂਰਾ ਕਰਕੇ ਉਹ ਨੌਜਵਾਨ ਫਿਰ ਤੋਂ ਆਪਣੇ ਘਰ ਆ ਗਿਆ। ਅੱਜ ਰਾਤ ਸੌਣ ਵੇਲੇ ਫਿਰ ਤੋਂ ਨੌਜਵਾਨ ਉਹੀ ਸੋਚ ਰਿਹਾ ਸੀ ਕਿ ਗੁਰਸਿੱਖ ਬਜ਼ੁਰਗ ਨੇ ਇਹ ਸਹੀ ਕੰਮ ਕਰਵਾ ਰਹੇ ਨੇ ਕਿ ਕਿਸੇ ਦਾ ਘਰ ਤਬਾਹ ਕਰਾਉਣਾ ਕਿਸੇ ਸਿੱਧ ਪੁਰਸ਼ ਨੂੰ ਸੋਭਾ ਦਿੰਦਾ ਹੈ? ਕੀ ਪਤਾ ਉਹ ਗੁਰਸਿੱਖ ਬਜ਼ੁਰਗ ਸਿੱਧ ਪੁਰਸ਼ ਹੋਣ, ਨਹੀਂ ਕਿਤੇ ਉਹ ਮੈਨੂੰ ਬੇਵਕੂਫ ਤਾਂ ਨਹੀਂ ਬਣਾ ਰਹੇ। ਪਰ ਫਿਰ ਉਸਨੇ ਨਿਰਣੇ ਕੀਤਾ ਕਿ ਮੈਂ ਆਪਣਾ ਕੰਮ ਪਹਿਲਾਂ ਪੂਰਾ ਕਰ ਲਵਾਂ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਉਹ ਗੁਰਸਿੱਖ ਵਿਅਕਤੀ, ਉਹ ਗੁਰਸਿੱਖ ਬਜ਼ੁਰਗ ਮੇਰੇ ਤੋਂ ਅਜਿਹਾ ਕਿਉਂ ਕਰਵਾ ਰਿਹਾ ਸੀ। ਇਹੀ ਸੋਚ ਕੇ ਉਹ ਰਾਤ ਨੂੰ ਸੋ ਜਾਂਦਾ ਹੈ। ਅਗਲੇ ਦਿਨ ਸਵੇਰੇ ਉੱਠ ਕੇ ਉਹ ਫਿਰ ਤੋਂ ਉਸੇ ਪਹਾੜੀ ਵੱਲ ਨਿਕਲ ਪੈਂਦਾ ਹੈ। ਪਹਾੜੀ ਤੇ ਪਹੁੰਚ ਕੇ ਉਹ ਉਸੇ ਜਗ੍ਹਾ ਤੇ ਪਹੁੰਚਦਾ ਹੈ ਜਿੱਥੇ ਉਸਨੇ ਕੀੜਿਆਂ ਦੇ ਘਰ ਨੂੰ ਤਬਾਹ ਕਰ ਦਿੱਤਾ ਸੀ, ਤੇ ਅੱਜ ਉਹ ਦੇਖ ਕੇ ਖੁਸ਼ ਹੋ ਜਾਂਦਾ ਹੈ ਕਿ ਉੱਥੇ ਕੋਈ ਵੀ ਘਰ ਨਹੀਂ ਸੀ, ਸਾਰੀਆਂ ਕੀੜੀਆਂ ਉੱਥੋਂ ਚਲੀਆਂ ਗਈਆਂ ਸੀ। ਹੁਣ ਉਸਨੇ ਸੋਚਿਆ ਕਿ ਹੁਣ ਮੇਰਾ ਰੋਜ਼-ਰੋਜ਼ ਆਉਣ ਦਾ ਕੋਈ ਮਤਲਬ ਨਹੀਂ, ਕਿਉਂਕਿ ਕੀੜੀਆਂ ਤਾਂ ਹੁਣ ਇੱਥੇ ਜਾ ਚੁੱਕੀਆਂ ਨੇ। ਫਿਰ ਉਸਨੇ ਸੋਚਿਆ ਕਿ ਉਸ ਗੁਰਸਿੱਖ ਬਜ਼ੁਰਗ ਨੇ ਮੈਨੂੰ 7 ਦਿਨਾਂ ਬਾਅਦ ਆਉਣ ਲਈ ਕਿਹਾ ਸੀ, ਪਰ ਅੱਜ ਤਾਂ ਤੀਜਾ ਹੀ ਦਿਨ ਹੈ, ਹੁਣ ਬਾਕੀ 4 ਦਿਨ ਵਾਪਸ ਆਉਣ ਦਾ ਕੀ ਫਾਇਦਾ ਹੋਵੇਗਾ। ਇਹ ਸੋਚ ਕੇ ਉਸਨੇ ਫੈਸਲਾ ਕੀਤਾ ਕਿ ਇੱਥੇ ਉਹ ਸਿੱਧਾ ਉਸੇ ਬਜ਼ੁਰਗ ਦੇ ਕੋਲ ਜਾਵੇਗਾ ਤੇ ਉਹਨਾਂ ਨੂੰ ਇਹ ਸਾਰੀ ਖਬਰ ਦੱਸੇਗਾ। ਪਰ ਜਦੋਂ ਉਹ ਪਹਾੜੀ ਤੋਂ ਵਾਪਸ ਮੁੜ ਕੇ ਉਸ ਗੁਰਸਿੱਖ ਬਜ਼ੁਰਗ ਦੀ ਕੁਟੀਆ ਵੱਲ ਜਾਣ ਲੱਗਾ ਤਾਂ ਅਚਾਨਕ ਉੱਥੇ ਹੀ ਉਸ ਦੀ ਨਜ਼ਰ ਇੱਕ ਹੋਰ ਘਰ ਤੇ ਪਈ, ਜੋ ਕਿ ਕੀੜਿਆਂ ਦਾ ਹੀ ਬਣਾਇਆ ਹੋਇਆ ਸੀ, ਤੇ ਹੁਣ ਉਹ ਕੀੜੀਆਂ ਨਵੇਂ ਘਰ ਵਿੱਚ ਰਹਿਣ ਲੱਗ ਗਈਆਂ ਸੀ। ਇਹ ਨਵਾਂ ਘਰ ਦੇਖ ਪੁਰਾਣਾ ਘਰ ਤੋਂ ਥੋੜੀ ਹੀ ਦੂਰੀ ਤੇ ਸੀ, ਤੇ ਜਦੋਂ ਉਸ ਨੌਜਵਾਨ ਦੀ ਨਜ਼ਰ ਉਸ ਘਰ ਤੇ ਪਈ ਤਾਂ ਉਸਨੇ ਸੋਚਿਆ ਕਿ ਸ਼ਾਇਦ ਉਹ ਗੁਰਸਿੱਖ ਬਜ਼ੁਰਗ ਨੂੰ ਪਤਾ ਸੀ ਕਿ ਇਹ ਕੀੜੀਆਂ ਆਪਣੇ ਘਰ ਇੱਥੋਂ ਬਦਲ ਕੇ ਕਿਸੇ ਹੋਰ ਜਗ੍ਹਾ ਤੇ ਬਣਾ ਲੈਣਗੀਆਂ, ਇਸ ਲਈ ਉਹਨਾਂ ਨੇ ਮੈਨੂੰ 7 ਦਿਨ ਬਾਅਦ ਆਉਣ ਲਈ ਕਿਹਾ ਸੀ। ਇੰਨੇ ਸੋਚਦੇ ਸੀ ਨੌਜਵਾਨ ਕੀੜੀਆਂ ਦਾ ਉਹ ਨਵਾਂ ਘਰ ਵੀ ਤੋੜਨ ਲਈ ਪਹੁੰਚ ਜਾਂਦਾ ਹੈ। ਜਦੋਂ ਉਹ ਉੱਥੇ ਪਹੁੰਚਦਾ ਤਾਂ ਦੇਖਦਾ ਹੈ ਕਿ ਉਹ ਕੀੜੀਆਂ ਉਸੇ ਤਰ੍ਹਾਂ ਕੰਮ ਵਿੱਚ ਲੱਗੀਆਂ ਹੋਈਆਂ ਸੀ। ਉਹ ਆਪਣੇ ਲਈ ਭੋਜਨ ਇਕੱਠਾ ਕਰ ਰਹੀਆਂ ਸੀ ਅਤੇ ਆਪਣੇ ਘਰ ਵਿੱਚ ਜਮ੍ਹਾਂ ਕਰ ਰਹੀਆਂ ਸੀ। ਜਦੋਂ ਉਹਨਾਂ ਦਾ ਪੁਰਾਣਾ ਘਰ ਟੁੱਟਿਆ ਸੀ, ਉੱਥੇ ਵੀ ਅਨਾਜ ਦੇ ਦਾਣੇ ਬਚੇ ਹੋਏ ਸੀ ਤੇ ਕੀੜੀਆਂ ਉੱਥੋਂ ਵੀ ਅਨਾਜ ਇਕੱਠਾ ਕਰਕੇ ਆਪਣੇ ਨਵੇਂ ਘਰ ਦੇ ਵਿੱਚ ਲਿਆ ਰਹੀਆਂ ਸੀ। ਹੁਣ ਇੱਥੇ ਫਿਰ ਨੌਜਵਾਨ ਦਾ ਮਨ ਥੋੜਾ ਕਮਜ਼ੋਰ ਪੈ ਗਿਆ, ਕਿਉਂਕਿ ਉਹ ਖੁਦ ਵੀ ਕਮਜ਼ੋਰ ਸੀ, ਖੁਦ ਵੀ ਸਮੇਂ ਦਾ ਮਾਰਿਆ ਹੋਇਆ ਸੀ। ਉਸ ਵਿਅਕਤੀ ਦੇ ਮਨ ਵਿੱਚ ਉਹਨਾਂ ਕੀੜੀਆਂ ਦੇ ਪ੍ਰਤੀ ਦਇਆ ਦਾ ਭਾਵ ਉਮੜ ਰਿਹਾ ਸੀ। ਉਹਨਾਂ ਤੇ ਉਸ ਨੂੰ ਦਇਆ ਆ ਰਹੀ ਸੀ। ਉਹ ਚਾਹੁੰਦਾ ਸੀ ਕਿ ਉਹਨਾਂ ਦੀ ਮਦਦ ਕਰੇ, ਪਰ ਉਹ ਤਾਂ ਉਲਟਾ ਉਹਨਾਂ ਨੂੰ ਨੁਕਸਾਨ ਪਹੁੰਚਾ ਰਿਹਾ ਸੀ। ਪਰ ਫਿਰ ਉਸ ਬਜ਼ੁਰਗ ਦੀ ਗੱਲ ਉਸ ਨੂੰ ਯਾਦ ਕਰਦੇ ਹੋਏ ਉਸਨੇ ਫਿਰ ਤੋਂ ਮਨ ਮਾਰ ਕੇ ਉਹ ਘਰ ਤੋੜਨ ਦਾ ਫੈਸਲਾ ਕੀਤਾ ਤੇ ਉਸਨੇ ਇਸ ਵਾਰ ਬੜੀ ਹੀ ਸਾਵਧਾਨੀ ਨਾਲ ਬਿਨਾਂ ਕਿਸੇ ਕੀੜੀ ਨੂੰ ਨੁਕਸਾਨ ਪਹੁੰਚਾਏ ਉਹ ਘਰ ਤਬਾਹ ਕਰਨਾ ਸ਼ੁਰੂ ਕਰ ਦਿੱਤਾ। ਸਮਾਂ ਥੋੜਾ ਜ਼ਿਆਦਾ ਲੱਗਾ ਕਿਉਂਕਿ ਕਿਸੇ ਵੀ ਕੀੜੀ ਨੂੰ ਨੁਕਸਾਨ ਨਾ ਪਹੁੰਚਾਉਣ ਦੀ ਸ਼ਰਤ ਬਜ਼ੁਰਗ ਨੇ ਪਹਿਲਾਂ ਹੀ ਰੱਖੀ ਹੋਈ ਸੀ, ਇਸ ਲਈ ਉਹ ਬੜੀ ਸਾਵਧਾਨੀ ਨਾਲ ਉਹਨਾਂ ਦੇ ਘਰ ਨੂੰ ਤਬਾਹ ਕਰ ਰਿਹਾ ਸੀ। ਆਖਰਕਾਰ ਉਸਨੇ ਉਸ ਘਰ ਨੂੰ ਵੀ ਤਬਾਹ ਕਰ ਦਿੱਤਾ ਤੇ ਉਸ ਘਰ ਨੂੰ ਤਬਾਹ ਕਰਨ ਦੇ ਬਾਅਦ ਇਸ ਵਾਰ ਉਹ ਪਹਿਲਾਂ ਤੋਂ ਵੀ ਜ਼ਿਆਦਾ ਦੁਖੀ ਸੀ ਕਿਉਂਕਿ ਉਸਨੇ ਉਹਨਾਂ ਦਾ ਨਵਾਂ ਘਰ ਵੀ ਤੋੜ ਦਿੱਤਾ ਸੀ। ਉਹਨਾਂ ਕੀੜਿਆਂ ਨੂੰ ਵਸਣ ਹੀ ਨਹੀਂ ਦੇ ਰਿਹਾ ਸੀ ਤੇ ਉਹ ਹੁਣ ਆਪਣੇ ਆਪ ਨੂੰ ਸ਼ੈਤਾਨ ਜਾਂ ਦਾਨਵ ਸਮਝਣ ਲੱਗਾ ਸੀ। ਪਰ ਫਿਰ ਵੀ ਉਸ ਬਜ਼ੁਰਗ ਦੀ ਗੱਲ ਮੰਨਦੇ ਹੋਏ ਉਸਨੇ ਬੜੇ ਹੀ ਦੁਖੀ ਮਨ ਦੇ ਨਾਲ ਆਪਣੇ ਘਰ ਵਾਪਸ ਆ ਗਿਆ। ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਵਾਰ ਫਿਰ ਉਸਨੇ ਸੋਚਿਆ ਕਿ ਮੈਂ ਕਿੰਨਾ ਵੱਡਾ ਸ਼ੈਤਾਨ ਆ, ਕਿੰਨਾ ਵੱਡਾ ਦਾਨਵ ਆ। ਪੁਰਾਣੇ ਘਰ ਤਾਂ ਛੱਡੋ, ਮੈਂ ਉਹਨਾਂ ਕੀੜਿਆਂ ਨੂੰ ਨਵੇਂ ਘਰ ਵੀ ਵਸਣ ਲਈ ਕੋਈ ਜਗ੍ਹਾ ਵੀ ਨਹੀਂ ਛੱਡੀ। ਉਹ ਕੀੜੀਆਂ ਮੇਰੇ ਬਾਰੇ ਕੀ ਸੋਚਦੀਆਂ ਹੋਣਗੀਆਂ? ਅਜਿਹੇ ਸੋਚਦੇ ਹੋਏ ਆਖਰ ਫਿਰ ਇੱਕ ਵਾਰ ਉਸਨੇ ਅਗਲੇ ਦਿਨ ਜਾਣ ਦਾ ਫੈਸਲਾ ਕੀਤਾ ਤੇ ਅਗਲੇ ਦਿਨ ਸਵੇਰੇ ਸਵੇਰੇ ਉਹ ਫਿਰ ਤੋਂ ਉੱਥੇ ਪਹੁੰਚ ਜਾਂਦਾ ਹੈ। ਇਹ ਦੇਖ ਕੇ ਫਿਰ ਤੋਂ ਹੈਰਾਨ ਰਹਿ ਜਾਂਦਾ ਹੈ ਕਿ ਇਸ ਵਾਰ ਕੀੜਿਆਂ ਨੇ ਇੱਕ ਹੋਰ ਨਵੀਂ ਜਗ੍ਹਾ ਤੇ ਆਪਣਾ ਘਰ ਬਣਾ ਲਿਆ ਸੀ ਤੇ ਉਹ ਤਾਂ ਪਹਿਲਾਂ ਤੋਂ ਵੀ ਜ਼ਿਆਦਾ ਊਰਜਾ ਦੇ ਨਾਲ ਕੰਮ ਕਰ ਰਹੀਆਂ ਸੀ ਤੇ ਉਹਨਾਂ ਦੇ ਇੱਕ ਰਾਤ ਵਿੱਚ ਪਹਿਲਾਂ ਤੋਂ ਵੀ ਵੱਡਾ ਘਰ ਬਣਾ ਲਿਆ ਤੇ ਹੁਣ ਉਹ ਫਿਰ ਤੋਂ ਆਪਣਾ ਅਨਾਜ ਤੇ ਖਾਣਾ ਇਕੱਠਾ ਕਰਨ ਵਿੱਚ ਜੁਟੀਆਂ ਹੋਈਆਂ ਸੀ। ਇਹ ਦੇਖ ਕੇ ਉਹ ਵਿਅਕਤੀ ਸੋਚਣ ਲੱਗਾ ਕਿ ਕੀੜੀਆਂ ਕਿਹੜੀ ਮਿੱਟੀ ਦੀਆਂ ਬਣੀਆਂ ਹੋਈਆਂ ਨੇ, ਮੈਂ ਇਹਨਾਂ ਨੂੰ ਬਾਰ-ਬਾਰ ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ ਤੇ ਇਹ ਉੱਥੇ ਹੀ ਆਪਣਾ ਘਰ ਬਣਾ ਲੈਂਦੀਆਂ ਨੇ। ਕੀ ਇਹਨਾਂ ਨੂੰ ਪਤਾ ਨਹੀਂ ਹੈ ਕਿ ਮੈਂ ਇਹਨਾਂ ਨੂੰ ਇੱਥੇ ਕਦੇ ਵੀ ਵਸਣ ਨਹੀਂ ਦਿਆਂਗਾ? ਇਹ ਕੀੜੀ ਦੇਖਣ ਵਿੱਚ ਕਿੰਨੀ ਛੋਟੀ ਹੈ, ਪਰ ਫਿਰ ਵੀ ਇਹ ਮੇਰੇ ਤੋਂ ਹਾਰ ਨਹੀਂ ਮੰਨ ਰਹੀ। ਬੜੀ ਹੈਰਾਨੀ ਦੀ ਗੱਲ ਹੈ। ਤੇ ਸਾਧ ਸੰਗਤ ਜੀ, ਇਸ ਵਾਰ ਉਸਨੇ ਗੁੱਸੇ ਵਿੱਚ ਖਿੱਝ ਕੇ ਉਸ ਘਰ ਨੂੰ ਤਹਿਸ-ਨਹਿਸ ਕਰਨਾ ਸ਼ੁਰੂ ਕਰ ਦਿੱਤਾ, ਪਰ ਇਸ ਵਾਰ ਢਹਿ ਢੇਰੀ ਕਰਦੇ ਹੋਏ ਕੁਝ ਕੀੜੀਆਂ ਉੱਥੇ ਹੀ ਮਰ ਗਈਆਂ, ਕੁਝ ਉਸਦੇ ਪੈਰਾਂ ਹੇਠਾਂ ਕੁਚਲੀਆਂ ਗਈਆਂ। ਇਹ ਸਭ ਕਰਨ ਤੋਂ ਬਾਅਦ ਜਦੋਂ ਉਹ ਆਪਣੇ ਹੰਕਾਰ ਤੋਂ ਬਾਹਰ ਆਇਆ ਤਾਂ ਉਸਨੇ ਦੇਖਿਆ ਕਿ ਗੁੱਸੇ ਵਿੱਚ ਉਸਨੇ ਉਹਨਾਂ ਕੀੜਿਆਂ ਨੂੰ ਕਿੰਨੀ ਹਾਨੀ ਪਹੁੰਚਾ ਦਿੱਤੀ ਹੈ। ਉਸਦਾ ਮਨ ਪਛਤਾਵੇ ਨਾਲ ਭਰ ਗਿਆ ਤੇ ਉਹ ਰੋਂਦਾ ਹੋਇਆ ਆਪਣੇ ਘਰ ਵੱਲ ਤੁਰ ਪਿਆ। ਰਾਤ ਨੂੰ ਉਸਨੇ ਸੋਚਿਆ ਕਿ ਮੈਂ ਉਹਨਾਂ ਕੀੜਿਆਂ ਤੇ ਬਹੁਤ ਜ਼ਿਆਦਾ ਅਤਿਆਚਾਰ ਕਰ ਰਿਹਾ ਤੇ ਹੁਣ ਇਸ ਤੋਂ ਬਾਅਦ ਮੈਂ ਅਤਿਆਚਾਰ ਨਹੀਂ ਕਰਾਂਗਾ। ਤੇ ਇਹੀ ਸੋਚ ਕੇ ਉਹ ਅਗਲੇ ਦਿਨ ਉਹਨਾਂ ਕੀੜਿਆਂ ਲਈ ਆਪਣੇ ਘਰ ਤੋਂ ਥੋੜਾ ਆਟਾ ਲੈ ਕੇ ਉਸ ਪਹਾੜੀ ਤੇ ਪਹੁੰਚ ਜਾਂਦਾ ਹੈ। ਅੱਜ ਉਸਦੇ ਮਨ ਵਿੱਚ ਉਹਨਾਂ ਕੀੜਿਆਂ ਦੇ ਪ੍ਰਤੀ ਸ਼ਰਧਾ ਦਾ ਭਾਵ ਸੀ, ਦਇਆ ਦਾ ਭਾਵ ਸੀ ਤੇ ਜਦੋਂ ਉੱਥੇ ਪਹੁੰਚਿਆ ਤਾਂ ਕੀੜੀਆਂ ਫਿਰ ਤੋਂ ਆਪਣੇ ਨਵੇਂ ਘਰ ਨੂੰ ਬਣਾਉਣ ਵਿੱਚ ਲੱਗੀਆਂ ਹੋਈਆਂ ਸੀ। ਉਸਨੇ ਬੜੇ ਹੀ ਪਿਆਰ ਦੇ ਨਾਲ ਉਹਨਾਂ ਕੀੜੀਆਂ ਨੂੰ ਆਪਣੇ ਘਰ ਤੋਂ ਲਿਆਂਦੇ ਹੋਏ ਆਟਾ ਖਵਾਇਆ। ਬਾਕੀ ਬਚੇ ਦਾ ਉਹ ਅਜਿਹਾ ਹੀ ਕਰਦਾ ਰਿਹਾ। ਉਹ ਰੋਜ਼ ਸਵੇਰੇ ਜਾਂਦਾ, ਉਹਨਾਂ ਕੀੜਿਆਂ ਨੂੰ ਆਪਣੇ ਹੱਥਾਂ ਨਾਲ ਆਟਾ ਖਵਾਉਂਦਾ। 7 ਦਿਨ ਤੋਂ ਬਾਅਦ ਉਹ ਨੌਜਵਾਨ ਉਸ ਬਜ਼ੁਰਗ ਦੇ ਕੋਲ ਪਹੁੰਚ ਗਿਆ ਹੱਥ ਜੋੜ ਕੇ ਬੋਲਦਾ ਹੈ ਕਿ ਹੇ ਬਾਬਾ ਜੀ, ਮੈਨੂੰ ਮਾਫ ਕਰ ਦਿਓ, ਮੈਂ ਉਹਨਾਂ ਕੀੜਿਆਂ ਦਾ ਘਰ ਤਬਾਹ ਕਰਨ ਲਈ ਬੜੀ ਕੋਸ਼ਿਸ਼ ਕੀਤੀ, ਮੈਂ ਉਹਨਾਂ ਦਾ ਘਰ ਉਹਨਾਂ ਦਾ ਤੋੜਿਆ, ਉਸ ਤੋਂ ਬਾਅਦ ਮੈਂ ਹਿੰਮਤ ਨਹੀਂ ਕਰ ਸਕਿਆ, ਉਹਨਾਂ ਦੇ ਘਰ ਨੂੰ ਨਹੀਂ ਤੋੜ ਸਕਿਆ। ਮੈਂ ਸਮਝ ਸਕਦਾ ਹਾਂ ਕਿ ਮੈਂ ਤੁਹਾਡਾ ਕੰਮ ਪੂਰਾ ਨਹੀਂ ਕੀਤਾ ਤੇ ਇਸ ਦੇ ਬਦਲੇ ਤੁਸੀਂ ਮੈਨੂੰ ਤਰੀਕਾ ਵੀ ਨਹੀਂ ਦੱਸੋਗੇ ਜੋ ਕਿ ਮੈਨੂੰ ਮੇਰੇ ਬੁਰੇ ਸਮੇਂ ਤੇ ਬਾਹਰ ਕੱਢ ਸਕੇ। ਜੋ ਮੈਂ ਕੀਤਾ ਉਹ ਸਹੀ ਕੀਤਾ, ਇਸ ਲਈ ਮੈਂ ਤੁਹਾਡੇ ਤੋਂ ਆਗਿਆ ਲੈ ਕੇ ਵਾਪਸ ਘਰ ਜਾ ਰਿਹਾ, ਕਿਰਪਾ ਕਰਕੇ ਮੈਨੂੰ ਆਗਿਆ ਦਿਓ। ਇਹ ਸੁਣ ਕੇ ਬਜ਼ੁਰਗ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਪੁੱਤਰ ਜੀ, ਕਿੱਥੇ ਚੱਲੇ ਹੋ? ਰੁਕੋ, ਜਲਪਾਨ ਤਾਂ ਕਰ ਲਓ, ਥੋੜੀ ਦੇਰ ਠਹਿਰ ਜਾਓ, ਉਸ ਤੋਂ ਬਾਅਦ ਚਲੇ ਜਾਣਾ। ਇਹ ਕਹਿ ਕੇ ਉਹ ਬਜ਼ੁਰਗ ਉਸ ਨੌਜਵਾਨ ਲਈ ਪਾਣੀ ਲੈ ਕੇ ਆਉਂਦਾ ਹੈ, ਉਸ ਨੂੰ ਪਾਣੀ ਪਿਲਾਉਂਦਾ ਹੈ। ਉਸ ਤੋਂ ਬਾਅਦ ਉਹ ਬਜ਼ੁਰਗ ਉਸ ਨੌਜਵਾਨ ਤੋਂ ਪੁੱਛਦੇ ਨੇ ਕਿ ਤੂੰ ਮੈਨੂੰ ਇਹ ਦੱਸ ਕਿ ਆਖਰ ਤੂੰ ਉਹਨਾਂ ਕੀੜਿਆਂ ਦਾ ਘਰ ਤਬਾਹ ਕਿਉਂ ਨਹੀਂ ਕਰ ਸਕਿਆ? ਉਹ ਕੀੜੀਆਂ ਤਾਂ ਛੋਟੀਆਂ ਜਿਹੀਆਂ ਨੇ ਤੇ ਤੂੰ ਇੰਨਾ ਵੱਡਾ ਹੈ, ਫਿਰ ਵੀ ਤੂੰ ਉਹਨਾਂ ਛੋਟੀਆਂ-ਛੋਟੀਆਂ ਕੀੜੀਆਂ ਦਾ ਘਰ ਤਬਾਹ ਨਹੀਂ ਕਰ ਸਕਿਆ। ਕਿੱਥੇ ਹੈ ਤੇਰੀ ਸ਼ਕਤੀ, ਤੇਰਾ ਬਹੁਬਲ? ਇਸ ਦਾ ਜਵਾਬ ਦਿੰਦਿਆਂ ਉਸ ਨੌਜਵਾਨ ਨੇ ਕਿਹਾ ਕਿ ਬਾਬਾ ਜੀ, ਮੈਂ ਉਹਨਾਂ ਕੀੜਿਆਂ ਦਾ ਘਰ ਤਬਾਹ ਕਰ ਦਿੱਤਾ ਸੀ, ਬਾਰ-ਬਾਰ ਕੀਤਾ ਸੀ। ਇੱਕ ਵਾਰ ਤਾਂ ਮੈਂ ਆਪਣਾ ਗੁੱਸੇ ਵਿੱਚ ਆ ਕੇ ਉਹਨਾਂ ਕੀੜਿਆਂ ਨੂੰ ਹਾਨੀ ਵੀ ਪਹੁੰਚਾ ਦਿੱਤੀ ਸੀ, ਪਰ ਜਿਸ ਦਿਨ ਮੈਂ ਉਹਨਾਂ ਨੂੰ ਹਾਨੀ ਪਹੁੰਚਾਈ, ਉਸੇ ਦਿਨ ਮੈਨੂੰ ਲੱਗਾ ਕਿ ਮੈਂ ਉਹਨਾਂ ਨੂੰ ਕਿਉਂ ਹਾਨੀ ਪਹੁੰਚਾ ਰਿਹਾ, ਕਿਉਂ ਉਹਨਾਂ ਨੂੰ ਇੰਨੀ ਤਕਲੀਫ ਦੇ ਰਿਹਾ, ਤੇ ਉਸੇ ਦਿਨ ਤੋਂ ਮੈਂ ਉਹਨਾਂ ਨੂੰ ਹਾਨੀ ਪਹੁੰਚਾਉਣ ਦੀ ਬਜਾਏ, ਨੁਕਸਾਨ ਪਹੁੰਚਾਉਣ ਦੀ ਬਜਾਏ ਉਹਨਾਂ ਦੀ ਸਹਾਇਤਾ ਕਰਨੀ ਸ਼ੁਰੂ ਕਰ ਦਿੱਤੀ। ਇਹ ਸੁਣ ਕੇ ਉਹ ਬਜ਼ੁਰਗ ਨੇ ਕਿਹਾ ਕਿ ਇਹੀ ਤਾਂ ਸਿੱਖਣ ਦੀ ਗੱਲ ਹੈ, ਇੱਕ ਛੋਟੀ ਜਿਹੀ ਕੀੜੀ ਸਾਨੂੰ ਜੀਵਨ ਦਾ ਸੰਦੇਸ਼ ਦੇ ਜਾਂਦੀ ਹੈ। ਮੈਂ ਤੈਨੂੰ ਉਹਨਾਂ ਕੀੜਿਆਂ ਦਾ ਘਰ ਤਬਾਹ ਕਰਨ ਲਈ ਨਹੀਂ ਭੇਜਿਆ ਸੀ, ਮੈਂ ਤੈਨੂੰ ਭੇਜਿਆ ਸੀ ਤਾਂ ਕਿ ਤੂੰ ਉਹਨਾਂ ਕੀੜਿਆਂ ਤੋਂ ਕੁਝ ਸਿੱਖ ਸਕੇ। ਬਜ਼ੁਰਗ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਬੇਟਾ, ਪਹਿਲੀ ਸਿੱਖਿਆ ਜੋ ਤੂੰ ਇਹਨਾਂ ਕੀੜਿਆਂ ਤੋਂ ਲੈ ਸਕਦਾ ਕਿ ਤੂੰ ਕਿੰਨੀ ਹੀ ਵਾਰ ਉਹਨਾਂ ਦੇ ਘਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਕਿੰਨੀ ਹੀ ਵਾਰ ਯਤਨ ਕੀਤਾ ਕਿ ਉਹਨਾਂ ਦਾ ਘਰ ਤਬਾਹ ਹੋ ਜਾਵੇ, ਪਰ ਉਹ ਹਰ ਵਾਰ ਆਪਣਾ ਨਵਾਂ ਘਰ ਬਣਾ ਲੈਂਦੀਆਂ ਸੀ। ਉਹਨਾਂ ਨੇ ਕਦੇ ਵੀ ਹਾਰ ਨਹੀਂ ਮੰਨੀ। ਜੇ ਉਹ ਹਾਰ ਮੰਨ ਲੈਂਦੀਆਂ ਤਾਂ ਉਹ ਕੀੜੀਆਂ ਤੈਨੂੰ ਉੱਥੇ ਦੁਬਾਰਾ ਨਾ ਮਿਲਦੀਆਂ। ਜੀਵਨ ਸਮੱਗਰੀ ਦਾ ਨਾਮ ਹੈ, ਪਰ ਅਸੀਂ ਮਨੁੱਖ ਇੱਕ ਦੋ ਵਾਰ ਹਾਰ ਮਿਲਣ ਤੇ ਹੀ ਟੁੱਟ ਜਾਂਦੇ ਹਾਂ, ਨਿਰਾਸ਼ ਹੋ ਜਾਂਦੇ ਹਾਂ ਤੇ ਫਿਰ ਜੀਵਨ ਵਿੱਚ ਕੋਈ ਵੀ ਕੋਸ਼ਿਸ਼ ਹੀ ਨਹੀਂ ਕਰਦੇ। ਤੇ ਕੁਝ ਲੋਕ ਆਪਣੀ ਜ਼ਿੰਦਗੀ ਨੂੰ ਹੀ ਖਤਮ ਕਰ ਲੈਂਦੇ ਨੇ। ਉਹ ਸਿਰਫ ਵਿਚਾਰ ਨੇ ਤੇ ਉਹੀ ਵਿਚਾਰ ਸਾਡੇ ਮਨ ਨੂੰ ਦੁਖੀ ਕਰ ਦਿੰਦੇ ਨੇ ਤੇ ਇਸ ਲਈ ਅਸੀਂ ਕੋਸ਼ਿਸ਼ ਕਰਨਾ ਵੀ ਛੱਡ ਦਿੰਦੇ ਹਾਂ। ਪਰ ਤੂੰ ਖੁਦ ਸੋਚ ਕਿ ਬਾਰ-ਬਾਰ ਪ੍ਰਤੀਕਿਰਿਆ ਸਾਨੂੰ ਹਾਨੀ ਪਹੁੰਚਾਏਗੀ, ਨੁਕਸਾਨ ਪਹੁੰਚਾਏਗੀ, ਪਰ ਕਦੋਂ ਤੱਕ ਪਹੁੰਚਾਏਗੀ? ਜੇ ਅਸੀਂ ਵਾਰ-ਵਾਰ ਫਿਰ ਤੋਂ ਉੱਠ ਕੇ ਫਿਰ ਤੋਂ ਨਵੀਂ ਕੋਸ਼ਿਸ਼ ਕਰਾਂਗੇ ਅਤੇ ਕਰਦੇ ਰਹਾਂਗੇ, ਪ੍ਰਕਿਰਤੀ ਵੀ ਸਾਡੇ ਸਾਹਮਣੇ ਘੁੱਟਨੇ ਟੇਕ ਦੇਵੇਗੀ ਤੇ ਉਹ ਵੀ ਇੱਕ ਦਿਨ ਸਾਡੇ ਉੱਪਰ ਦਇਆਵਾਨ ਹੋ ਜਾਵੇਗੀ, ਕਿਰਪਾਲੂ ਹੋ ਜਾਵੇਗੀ।
ਤੇ ਉਹ ਸਾਨੂੰ ਸਭ ਕੁਝ ਦੇਣ ਲੱਗੇਗੀ ਜਿਸ ਦੀ ਅਸੀਂ ਕਦੇ ਕਾਮਨਾ ਵੀ ਨਹੀਂ ਕੀਤੀ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਕਮੈਂਟਾਂ ਦੇ ਵਿੱਚ ਜਰੂਰ ਦੱਸਣਾ ਕਿ ਇਸ ਵੀਡੀਓ ਨੂੰ ਸੁਣ ਕੇ ਤੁਹਾਨੂੰ ਕਿਵੇਂ ਦਾ ਲੱਗਿਆ ਅਤੇ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ। ਕਮੈਂਟਾਂ ਦੇ ਵਿੱਚ ਜਰੂਰ ਦੱਸ ਕੇ ਜਾਇਓ। ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਕੋਈ ਵਿਅਕਤੀ ਇਸ ਵੀਡੀਓ ਨੂੰ ਦੇਖ ਕੇ ਆਪਣੇ ਵਿਚਾਰ ਬਦਲ ਸਕੇ, ਜੋ ਕਿ ਬੁਰੇ ਰਸਤੇ ਤੇ ਚੱਲ ਰਿਹਾ ਹੈ, ਜਿਹੜਾ ਕਿ ਇੱਕ ਦੋ ਵਾਰ ਕੋਸ਼ਿਸ਼ ਕਰਨ ਤੇ ਟੁੱਟ ਜਾਂਦਾ ਹੈ। ਤਾਂ ਸਾਨੂੰ ਇਹਨਾਂ ਨਿੱਕੀ ਨਿੱਕੀ ਕਿਰੜੀਆਂ ਤੋਂ ਸਿੱਖਣਾ ਚਾਹੀਦਾ ਹੈ ਕਿ ਮਿਹਨਤ ਅਸੀਂ ਬਾਰ-ਬਾਰ ਕਰੀਏ, ਕਦੇ ਨਾ ਕਦੇ ਪ੍ਰਕਿਰਤੀ, ਸਾਡੇ ਆਲਾ ਦੁਆਲਾ, ਸਾਡਾ ਵਾਹਿਗੁਰੂ ਸੱਚੇ ਪਾਤਸ਼ਾਹ ਕਦੇ ਨਾ ਕਦੇ ਪਾਰ ਲਾਊਗਾ। ਸੋ ਬਾਕੀ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।